ਅੱਜ ਇੱਕ ਡੈੱਡ ਬੋਡੀ ਮਿਲੀ ਹੈ, ਕੀ ਕਹੋਗੇ?
ਜੀ, ਰੇਲਵੇ ਲਾਈਨਾਂ ਕੋਲੇ ਇੱਕ ਡੈੱਡ ਬੋਡੀ ਪਈ ਹੈ। ਉਹਨੇ ਥੋੜੀ ਦੇਰ ਪਹਿਲਾਂ ਕਾਲ ਆਈ ਸੀ ਇੱਥੋਂ ਕਿਸੇ ਭਰਾ ਦੀ ਕਿ ਰੇਲਵੇ ਲਾਈਨ ਕੋਲੇ ਇੱਕ ਬੰਦਾ ਮਰਿਆ ਪਿਆ। ਜਦੋਂ ਆ ਕੇ ਦੇਖਿਆ ਕਿ ਬੰਦਾ ਲਵਾ ਸਕਦਾ। ਆਂਢ ਗੁਆਂਢ ਪੁੱਛਿਆ ਵੀ, ਜਿਹੜੇ ਆਂਢ ਗੁਆਂਢ ਲੋਕ ਵੀ ਫਿਰਦੇ ਸੀ ਉਹਨਾਂ ਨੂੰ ਪੁੱਛਿਆ, ਸਾਹਮਣੇ ਜਿਹੜੇ ਦੁਕਾਨਦਾਰ ਭਰਾ ਹੈ ਉਹਨਾਂ ਨੂੰ ਪੁੱਛਿਆ, ਪਰ ਉਹਨਾਂ ਦੀ ਨਿਗਾਹ ਵਿੱਚ ਇਹ ਬੰਦਾ ਕੋਈ ਨਜ਼ਰ ਨਹੀਂ ਆਇਆ। ਤੇ ਨਾਲ ਦੀ ਨਾਲ ਹੀ ਚੌਂਕੀ ਇੰਚਾਰਜ ਨੂੰ ਫੋਨ ਕਰਕੇ ਬੁਲਾਇਆ ਗਿਆ, ਉਹ ਆ ਗਏ ਇੱਥੇ। ਤੇ ਜੇ ਨਾ ਲੱਭਿਆ ਕੋਈ ਇਹਨਾਂ ਦੇ ਘਰ ਦਾ ਵਾਰਸ ਤੇ ਬਹੱਤਰ ਘੰਟਿਆਂ ਬਾਅਦ ਇਹਦਾ ਸੰਸਕਾਰ ਕੀਤਾ ਜਾਏਗਾ। ਹੁਣ ਸਰਕਾਰੀ ਹਸਪਤਾਲ ਲੈ ਕੇ ਚੱਲੇ।
ਮੌਤ ਦਾ ਕੀ ਕਾਰਨ ਹੈ?
ਇਹੋ ਜਿਹਾ ਕੁਝ ਸਾਨੂੰ ਨਹੀਂ ਪਤਾ ਲੱਗ- ਲੱਗਿਆ ਜੀ। ਸਾਡਾ ਤਾਂ ਕੰਮ ਹੁੰਦਾ ਵੀ ਸੇਵਾ, ਜੇ ਸਾਨੂੰ ਕਿਸੇ ਦਾ ਫੋਨ ਆਇਆ ਅਸੀਂ ਚੱਕਣਾ ਤੇ ਸਰਕਾਰੀ ਹਸਪਤਾਲ ਪਹੁੰਚਾਉਣਾ, ਸਾਡਾ ਇੰਨਾ ਕੰਮ ਹੈ।
ਵੀਰ ਜੀ, ਜਿਹੜੀ ਡੈੱਡ ਬੋਡੀ ਮਿਲੀ ਹੈ, ਮਤਲਬ ਇਹਦੀ ਕੋਈ ਸ਼ਨਾਖਤ ਹੋਈ ਹੈ ਤੇ ਕੀ ਕਾਰਨ ਰਿਹਾ ਮੌਤ ਦਾ?
ਅਜੇ ਨਹੀਂ ਸ਼ਨਾਖਤ ਨਹੀਂ ਹੋ ਸਕੀ ਜੀ ਇਹਨਾਂ ਦੀ। ਇਹ ਕਿਲੋਮੀਟਰ ਤੇਤੀ ਦਾ ਜ਼ੀਰੋ ਤੇਤੀ ਦਾ ਇੱਕ ਦੇ ਵਿਚਕਾਰ ਮਿਲੀ ਹੈ। ਇਹ ਲਵਾਰਸ ਹੈ, ਉਮਰ ਤਕਰੀਬ ਪੰਜਾਹ ਪਚਵੰਜਾ ਸਾਲ ਹੈਗੀ ਹੈ ਇਹਨਾਂ ਦੀ।
ਮੌਤ ਦਾ ਕੀ ਕਾਰਨ ਹੈ?
ਮੌਤ ਗਰਮੀ ਦਾ ਕਾਰਨ ਹੋ ਸਕਦੀ ਹੈ। ਇੱਕ ਸੌ ਚੁਹੱਤਰ ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਬਾਕੀ ਸ਼ਨਾਖਤੀ ਦੇ ਉਪਰਾਲੇ ਕੀਤੇ ਜਾ ਰਹੇ ਆ ਜੀ।